ਬਹੁਤ ਹੀ ਸੂਝਵਾਨ, ਮਿਹਨਤੀ ਤੇ ਬਹਾਦਰ ਕਿਸਾਨ ਵੀਰੋ, ਮਜਬੂਰੀ ਨਾਲ ਮੈਂ ਤਾਂ ਕਿਹਾ ਵੀ ਇਸ ਹੜ੍ਹ ਹੜ੍ਹ ਦੀ ਮਾਰ ਜਿਹੜੀ ਸਾਨੂੰ ਪਈ ਆ, ਇਹ ਸਮੱਸਿਆ ਤੁਹਾਡੀ ਨਹੀਂ, ਸਾਡੇ ਸਾਰੇ ਪੰਜਾਬੀਆਂ ਦੀ। ਔਰ ਅਸੀਂ ਪੰਜਾਬੀ ਜਦੋਂ ਸਾਡੇ ਭੈਣ ਭਰਾ ਤੇ ਕਦੀ ਵੀ ਕੋਈ ਸਮੱਸਿਆ ਆਉਂਦੀ ਆ ਤਾਂ ਅਸੀਂ ਰਲ ਕੇ ਉਸ ਦਾ ਟਾਕਰਾ ਕਰਦੇ ਹਾਂ ਔਰ ਸਾਰਾ ਪੰਜਾਬ ਇਸ ਦੇ ਵਿੱਚ ਲੱਗਾ ਹੋਇਆ, ਜਿਹਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਵੀ ਆਪਣਾ ਤਿਲ ਫੁੱਲ ਪਾਉਣ ਦੀ ਕੋਸ਼ਿਸ਼ ਕੀਤੀ ਆ। ਟੈਕਨੋਲੋਜੀ ਦੇ ਤੌਰ ਤੇ ਤਾਂ ਅਸੀਂ ਹਰ ਥਾਂ ਮਜ਼ਬੂਤ ਪ੍ਰੈਜ਼ੈਂਟ ਹੁੰਦੇ ਹਾਂ, ਸਾਡੀ ਸ਼ਮੂਲੀਅਤ ਹੁੰਦੀ ਆ, ਪਰ ਸਾਡੇ ਸਟਾਫ ਨੇ, ਚਾਹੇ ਉਹ ਬੇਲਦਾਰ ਆ, ਬੇਲਦਾਰ ਤੋਂ ਲੈ ਕੇ ਵਾਈਸ ਚਾਂਸਲਰ ਸਾਹਿਬ ਤੱਕ, ਆਪਣਾ ਤਿਲ ਫੁੱਲ ਉਹਦੇ ਚ ਪਾਇਆ ਔਰ ਉਸ ਪੈਸਿਆਂ ਨਾਲ ਅਸੀਂ ਵੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਜਿਹੜੇ ਕਿ ਬਹੁਤ ਮਾਯੂਸ ਫੀਲ ਕਰ ਰਹੇ ਸੀ ਜਦੋਂ ਇਸ ਇਲਾਕੇ ਦੇ ਵਿੱਚ ਪਾਣੀ ਫਿਰ ਰਿਹਾ ਸੀ, ਔਰ ਇਹਨਾਂ ਨੇ ਮੀਟਿੰਗ ਕਾਲ ਕੀਤੀ ਵੀ ਆਪਾਂ ਕੀ ਕਰ ਸਕਦੇ ਹਾਂ, ਤੇ ਉਦੋਂ ਬਹੁਤ ਸਾਰੀਆਂ ਸਲਾਹਾਂ ਆਈਆਂ ਤੇ ਅਖੀਰ ਇਹ ਹੋਇਆ ਵੀ।